ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਭਰਾਵਾਂ ਨੇ ਤੁਹਾਨੂੰ ਦੱਸਿਆ ਹੈ ਤੇ ਤੁਸੀਂ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੀ ਹੋ ਕਿ ਜਿਹੜਾ ਇਹ ਯੁੱਧ ਚੱਲ ਰਿਹਾ ਹੈ, ਇਹ ਕੋਈ ਇੱਕ ਇਲੈਕਸ਼ਨ ਦੇ ਨਾਲ ਪੂਰਾ ਹੋਣ ਵਾਲਾ ਨਹੀਂ ਲੱਗਦਾ। ਪਰ ਜਿਹੜਾ ਪਿਛਲੇ ਤੀਹ ਚਾਲੀ ਸਾਲ ਦਾ ਇਹ ਸਫ਼ਰ ਚੱਲ ਰਿਹਾ ਸਾਡਾ ਲਗਾਤਾਰ ਬਿਨਾਂ ਕਿਸੇ ਰੁਕਾਵਟ ਦੇ, ਉਹਦੇ ਵਿੱਚ ਜਿਹੜੀ ਨਵੀਂ ਰੂਹ ਦੀਪ ਸਿੱਧੂ ਹੁਣਾਂ ਨੇ ਤੇ ਸਿੱਧੂ ਮੂਸੇਵਾਲੇ ਨੇ ਇੱਕ ਲੌਜੀਕਲ ਦਲੀਲ ਦੇ ਨਾਲ ਭਰੀ ਹੈ, ਉਹ ਵੀ ਉੱਦਾਂ ਹੀ ਚਿਰਸਥਾਈ ਹੈ ਜਿਵੇਂ ਸੰਤ ਜਰਨੈਲ ਸਿੰਘ ਜੀ ਨੇ ਸਾਨੂੰ ਸਾਡੇ ਸਮਿਆਂ 'ਚ ਸਮਝਾਇਆ ਸੀ। ਮੈਨੂੰ ਦੀਪ ਸਿੱਧੂ ਦੀ ਸਭ ਤੋਂ ਜ਼ਿਆਦਾ ਪ੍ਰਭਾਵੀ ਗੱਲ ਇੱਕ ਲੱਗਦੀ ਹੈ, ਜਿਹੜਾ ਦੋ ਲਫ਼ਜ਼ਾਂ 'ਚ ਉਹ ਸਮਝਾ ਗਿਆ ਕਿ ਸਾਡੀ ਲੜਾਈ ਹੈ ਕੀ ਤੇ ਸਾਡਾ ਜਿਹੜਾ ਵਿਰੋਧੀ ਹੈ ਜਾਂ ਅੱਜ ਦਾ ਹਾਕਮ ਹੈ ਉਹ ਚਾਹੁੰਦਾ ਕੀ ਹੈ। ਦੀਪ ਸਿੱਧੂ ਨੇ ਆਪਣੀ ਇੱਕ ਤਕਰੀਰ ਦੇ ਵਿੱਚ ਉਹਨੇ ਕਿਹਾ ਕਿ ਹਾਕਮ ਚਾਹੁੰਦਾ ਹੈ, ਦੋ ਲਫ਼ਜ਼ ਨੇ ਅੰਗਰੇਜ਼ੀ ਦੇ, ਅਸਿਮੀਲੇਟ ਔਰ ਐਲੀਮੀਨੇਟ। ਜੇ ਸਾਨੂੰ ਇਹ ਦੋ ਗੱਲਾਂ ਸਮਝ ਆ ਜਾਣ ਤਾਂ ਸਾਨੂੰ ਆਪਣੀ ਅੱਜ ਦੀ ਲੜਾਈ ਸਮਝ ਆ ਜਾਊਗੀ ਵੀ ਸਾਡੀ ਆਖਰ ਲੜਾਈ ਹੈ ਕੀ। ਅਸਿਮੀਲੇਟ ਦਾ ਮਤਲਬ ਹੁੰਦਾ ਹੈ ਵੀ ਸਾਡੇ ਵਿੱਚ ਸਮਾ ਜਾਓ, ਕਿ ਜੇ ਜੇ ਅਸੀਂ ਹਾਂ ਸੋਚ ਪੱਖੋਂ ਤੁਸੀਂ ਵੀ ਉਹੋ ਜਿਹੇ ਬਣ ਜਾਓ, ਜੇ ਨਹੀਂ ਬਣੋਗੇ ਤਾਂ ਦੂਜਾ ਲਫ਼ਜ਼ ਜਿਹੜਾ ਹੈ ਐਲੀਮੀਨੇਟ, ਫਿਰ ਤੁਹਾਨੂੰ ਮਾਰ ਦਿੱਤਾ ਜਾਊਗਾ। ਆਹ ਜਿਹੜੀ ਨੀਤੀ ਹੈ ਦੋ ਲਫ਼ਜ਼ਾਂ 'ਚ ਸਮਝਾਈ ਹੈ ਦੀਪ ਸਿੱਧੂ ਨੇ। ਉਹਨੇ ਇਹ ਗੱਲ ਜ਼ਾਹਿਰ ਤੌਰ ਤੇ ਮੰਨੀ ਹੈ ਕਿ ਮੈਂ ਟੇਬਲ ਦੇ ਪਰਲੇ ਪਾਸੇ ਵੀ ਬੈਠ ਕੇ ਦੇਖਿਆ, ਭਾਵ ਹਾਕਮਾਂ ਦੇ ਨਾਲ ਵੀ ਬੈਠ ਕੇ ਦੇਖਿਆ ਕਿ ਉਹਨਾਂ ਦੀ ਸੋਚ ਹੁੰਦੀ ਕੀ ਹੈ, ਉਹ ਜਦੋਂ ਕੁਝ ਬੋਲ ਰਹੇ ਹੁੰਦੇ ਨੇ ਉਹ ਚਾਹੁੰਦੇ ਕੀ ਹੁੰਦੇ ਨੇ। ਇਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਪਿੰਡ ਤੋਂ ਉੱਠ ਕੇ ਕਿੰਗਜ਼ ਕਾਲਜ ਲੰਡਨ ਦੇ ਵਿੱਚ ਪੜ੍ਹਨਾ ਕੋਈ ਅੱਜ ਦੇ ਯੁੱਗ 'ਚ ਖਾਲਾ ਜੀ ਦਾ ਵਾੜਾ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਉਸ ਕਾਲਜ ਵਿੱਚ ਸਿਫਾਰਸ਼ ਨਹੀਂ ਚੱਲਦੀ, ਪੈਸਾ ਨਹੀਂ ਚੱਲਦਾ, ਉੱਥੇ ਕੇਵਲ ਅਕਲ ਦੇ ਨਾਲ ਹੀ ਐਡਮਿਸ਼ਨ ਮਿਲਦੀ ਹੈ। ਤੇ ਜਿੱਥੇ ਸਾਰੀ ਦੁਨੀਆ ਦੇ ਦਿਮਾਗਾਂ ਦਾ ਜ਼ੋਰ ਲੱਗਿਆ ਹੋਵੇ ਕਿ ਸਾਨੂੰ ਇੱਥੇ ਪੜ੍ਹਨ ਦਾ ਮੌਕਾ ਮਿਲੇ, ਉਹਦੇ ਚੋਂ ਤੁਸੀਂ ਉਹਨਾਂ ਚੋਣਵਿਆਂ ਵਿੱਚ ਜਾਣਾ ਹੋਵੇ ਜਿਹਨੂੰ ਐਡਮਿਸ਼ਨ ਮਿਲੂਗੀ, ਉਹ ਸੀ ਦੀਪ ਸਿੱਧੂ।
ਜੇ ਤੁਸੀਂ ਦੀਪ ਸਿੱਧੂ ਦੀ ਗੱਲ ਕਰਦੇ ਹੋ ਨਾ, ਉਹਦਾ ਜਿਹੜਾ ਕਿਹਾ ਹੋਇਆ, ਮੈਨੂੰ ਇੱਕ ਹੋਰ ਗੱਲ ਉਹਦੀ ਯਾਦ ਆ ਜਾਂਦੀ ਹੈ। ਅਸੀਂ ਜਦੋਂ ਕਿਸਾਨੀ ਮੋਰਚਾ ਖਤਮ ਹੋਇਆ ਤਾਂ ਆਪਾਂ ਸਾਰੇ ਆ ਰਹੇ ਸੀ, ਤਾਂ ਅਸੀਂ ਸ਼ੰਭੂ ਬਾਰਡਰ ਤੇ ਸਵਾਗਤ ਵਾਸਤੇ ਖੜੇ ਸੀ ਜਿਹੜੇ ਪਿੱਛੋਂ ਜਥੇ ਆ ਰਹੇ ਸੀ। ਜਦੋਂ ਪਿਛਲੇ ਜਥੇ ਆ ਰਹੇ ਸੀ, ਮਾਨ ਸਾਹਿਬ ਬੈਠੇ ਸੀ, ਦੀਪ ਸਿੱਧੂ ਬੈਠਾ ਸੀ, ਮੈਂ ਵੀ ਨਾਲ ਬੈਠਾ ਸੀ। ਮੈਂ ਉਸ ਟਾਈਮ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ ਜੋ ਪੱਤਰਕਾਰ ਨੇ ਗੱਲਾਂ ਕੀਤੀਆਂ। ਤਾਂ ਦੀਪ ਸਿੱਧੂ ਨੇ ਇੱਕ ਗੱਲ ਬੜੀ ਵਧੀਆ ਸਵੀਕਾਰੀ, ਕਹਿੰਦਾ ਮੈਂ ਇਸ ਗੱਲ ਨੂੰ ਸਮਝਦਾ, ਇਹ ਵੀਡੀਓਜ਼ ਹੈਗੀਆਂ ਨੇ ਤੁਹਾਡੇ ਮਤਲਬ ਕਿ YouTube ਰਾਹੀਂ ਜਾਂ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਇਹ ਚੱਲ ਰਹੀਆਂ ਨੇ, ਉਹਨਾਂ ਚੋਂ ਇੱਕ ਇਹ ਵੀ ਹੈ। ਉਹ ਕਹਿੰਦਾ ਕਿ ਮੈਂ ਜੋ ਕਹਿ ਰਿਹਾ ਉਹ ਤਾਂ ਮੈਂ ਹਜੇ ਪ੍ਰੂਵ ਕਰਨਾ ਹੈ ਕਿ ਮੈਂ ਉਹੋ ਜਿਹੀ ਜ਼ਿੰਦਗੀ ਜੀਊਂਗਾ ਜਿਹੜੀਆਂ ਗੱਲਾਂ ਮੈਂ ਕਰ ਰਿਹਾ, ਪਰ ਆਹ ਬੈਠੇ ਨੇ ਮਾਨ ਸਾਹਿਬ, ਇਹ ਤਾਂ ਜਿਉਂ ਚੁੱਕੇ ਨੇ ਉਹ ਗੱਲਾਂ। ਮਤਲਬ ਕਹਿਣ ਤੋਂ ਉਹਦੀ ਇੰਨੀ ਜ਼ਿਆਦਾ ਸਮਝ ਦੇ ਉੱਪਰ ਪਕੜ ਸੀ ਕਿ ਉਹ ਕੋਈ ਵੀ ਗੱਲ ਐਸੀ ਨਹੀਂ ਸੀ ਕਰਦਾ ਕਿ ਜੇ ਉਹ ਕਹੇ ਵੀ ਹਾਂ ਜੀ ਮੈਂ ਬਹੁਤ ਕੁਝ ਕੀਤਾ, ਉਹ ਕਹਿੰਦਾ ਮੈਂ ਤਾਂ ਕੀਤਾ ਹੀ ਨਹੀਂ ਹਜੇ ਕੁਝ, ਮੈਂ ਤਾਂ ਤੁਹਾਨੂੰ ਬੋਲ ਕੇ ਦੱਸਿਆ ਵੀ ਆਪਣੀ ਲੜਾਈ ਹੈ ਕੀ, ਉਸ ਲੜਾਈ ਦੇ ਵਿੱਚ ਪੈ ਪੈ ਗਿਆ ਮੈਂ ਜ਼ਰੂਰ, ਪੈ ਕੇ ਪਤਾ ਲੱਗੂਗਾ ਕਿ ਉਹਦੇ ਵਿੱਚ ਮੁਸ਼ਕਲਾਂ ਕਿੰਨੀਆਂ ਨੇ ਤੇ ਅਸੀਂ ਉਹ ਮੁਸ਼ਕਲਾਂ ਕੱਟ ਰਹੇ ਹਾਂ ਜਿਵੇਂ ਇਹਨਾਂ ਨੇ ਕੱਟ ਚੁੱਕੇ ਨੇ ਚਾਲੀ ਸਾਲ ਤੋਂ। ਆਹ ਜਿਹੜੀ ਚੀਜ਼ ਸਵੀਕਾਰ ਕਰਨੀ ਹੁੰਦੀ ਹੈ ਨਾ, ਤਾਂ ਉਹ ਸਾਂਝ ਕੀਜੈ ਗੁਣਾ ਕੇਰੀ ਛਾੜ ਅਵਗਣ ਚੱਲੀਐ, ਇਹ ਗੁਰੂ ਦਾ ਸਿਧਾਂਤ ਹੈ। ਸੋ ਗੱਲ ਦੀਪ ਸਿੱਧੂ ਦੀ ਆ ਗਈ ਵਿੱਚ, ਜਿਹੜਾ ਕਿ ਆਉਣਾ ਜ਼ਰੂਰੀ ਹੈ ਅੱਜ ਦੀ ਨੌਜਵਾਨੀ। ਗੱਲਾਂ ਉਹੀ ਹੋ ਰਹੀਆਂ ਸੀ ਪਹਿਲਾਂ ਵੀ, ਸ਼ਹਾਦਤਾਂ ਤੋਂ ਲੈ ਕੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਅਸੀਂ ਪਿਛਲੇ ਵੀ ਪੜਾਅ 'ਚ ਤਕਰੀਬਨ ਇਹਨਾਂ 'ਚੋਂ ਬਹੁਤੇ ਬੰਦੇ ਇਕੱਠੇ ਸੀ। ਕੁਝ ਜਿਹੜੇ ਨਵੇਂ ਹੁਣ ਜੁੜੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੀ ਲੜਾਈ ਦੇ ਵਿੱਚ ਤੁਹਾਡੀ ਨੌਜਵਾਨਾਂ ਦੀ ਅਤਿਅੰਤ ਜ਼ਰੂਰਤ ਹੈ। ਉਹ ਕੋਈ ਵੀ ਦੁਨੀਆ ਦੀ ਕੌਮ ਹੋਵੇ, ਜਦੋਂ ਤੱਕ ਉਹਦੇ ਵਿੱਚ ਨੌਜਵਾਨੀ ਆਪਣਾ ਹਿੱਸਾ ਨਹੀਂ ਪਾਊਗੀ। ਇਹ ਠੀਕ ਹੈ ਕਿ ਸਾਡੇ ਕੋਲ ਇਤਿਹਾਸ ਹੈ, ਸਾਡੇ ਕੋਲ ਬਾਬਾ ਦੀਪ ਸਿੰਘ ਹੈ, ਜਿਨ੍ਹਾਂ ਦੀ ਉਮਰ ਵੀ ਜ਼ਿਆਦਾ ਹੈ, ਉਹਨਾਂ ਨੇ ਕੰਮ ਵੀ ਉਹ ਕੀਤੇ ਨੇ ਜਿਹੜਾ ਇੱਕ ਭਰ ਜਵਾਨੀ ਵਿੱਚ ਕੋਈ ਬੰਦਾ ਕਰਦਾ ਹੈ, ਉਹ ਇੱਕ ਹੈ। ਪਰ ਓਵਰਆਲ ਜਦੋਂ ਕੋਈ ਕੌਮ ਦੇ ਵੱਲ ਝਾਤੀ ਮਾਰੀ ਜਾਂਦੀ ਹੈ ਤਾਂ ਨੌਜਵਾਨੀ ਦੀ ਹਿੰਮਤ, ਜਜ਼ਬਾ ਤੇ ਬਜ਼ੁਰਗ ਦੀ ਦਲੀਲ ਜਦੋਂ ਤੱਕ ਇਹ ਜੁੜਦੀਆਂ ਨਹੀਂ ਆਪਸ ਵਿੱਚ, ਉਨੀ ਦੇਰ ਤੱਕ ਕੋਈ ਵੀ ਲੜਾਈ ਦਾ ਪੜਾਓ ਸਰ ਨਹੀਂ ਕੀਤਾ ਜਾ ਸਕਦਾ। ਸਰ ਕਰਨਾ ਸਾਡੇ ਲਈ ਹਜੇ ਬਹੁਤ ਦੂਰ ਹੈ। ਸਾਨੂੰ ਸਟੈਪ ਅਪ ਕਦਮਾਂ ਨੂੰ ਉੱਪਰ ਚੁੱਕਣਾ, ਪਿੱਛੇ ਨੂੰ ਨਾ ਚੁੱਕਣਾ, ਇਹ ਇਹ ਖੇਡ ਅਸੀਂ ਖੇਡ ਰਹੇ ਹਾਂ। ਇਸ ਜੰਗ ਦੇ ਵਿੱਚ ਆ ਅਸੀਂ ਬਹੁਤ ਜ਼ੋਰ ਲਾ ਕੇ ਇੱਕ ਕਦਮ ਅੱਗੇ ਜਾਂਦੇ ਹਾਂ, ਤਾਂ ਜਿਹੜਾ ਸਾਡਾ ਹੁਕਮਰਾਨ ਦੁਸ਼ਮਣ ਹੈ ਉਹ ਸਾਨੂੰ ਦੋ ਕਦਮ ਪਿੱਛੇ ਧੱਕਦਾ ਹੈ। ਇਹ ਮੈਂ ਕਦੇ ਵੀ ਤੁਹਾਡੇ 'ਚ ਬੈਠਾਂਗਾ, ਜਦੋਂ ਸਮਾਂ ਪੂਰਾ ਹੋਊਗਾ ਆਪਾਂ ਕੋਲ, ਤਾਂ ਮੈਂ ਇਹ ਗੱਲ ਦਲੀਲ ਨਾਲ ਦੱਸੂੰਗਾ ਕਿ ਉੱਨੀ ਸੌ ਪਝੱਤਰ ਤੋਂ ਅੱਜ ਪੱਚੀ ਆਉਣ ਵਾਲਾ ਹੈ, ਪੰਜਾਹ ਸਾਲ ਦੇ ਵਿੱਚ ਇਸ ਹਕੂਮਤ ਨੇ ਸਾਡੇ ਨਾਲ ਕੀ ਕੀਤਾ ਹੈ। ਨੌਜਵਾਨਾਂ ਨੂੰ ਇਹ ਗੱਲ ਜ਼ਰੂਰ ਪੱਕੇ ਤੌਰ ਤੇ ਸਮਝ ਜਾਣੀ ਚਾਹੀਦੀ ਹੈ ਕਿ ਸਾਡੇ ਨਾਲ ਕੌਮੀ ਤੌਰ ਤੇ ਵਿਸ਼ਵਾਸਘਾਤ ਹੋਇਆ ਹੈ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਆ ਤਕਰੀਬਨ ਇੱਥੇ ਨੱਬੇ ਪਰਸੈਂਟ ਜਿਨ੍ਹਾਂ ਨੂੰ ਰਿਫਿਊਜੀ ਇਹ ਕਹਿੰਦੇ ਨੇ, ਪਰ ਮੈਂ ਤਾਂ ਇਹ ਲਫ਼ਜ਼ ਨਹੀਂ ਚੰਗਾ ਸਮਝਦਾ, ਉਹ ਆਪਣੇ ਭਰਾ ਬੈਠੇ ਨੇ ਜਿਹੜੇ ਆਪਣੇ ਘਰ ਬਾਰ ਜ਼ਮੀਨਾਂ ਛੱਡ ਕੇ ਇਸ ਪਾਸੇ ਆਏ ਨੇ। ਉਹ ਜਿਹੜਾ
ਰੋਕੇ ਜਾਓ ਦੋ ਮਿੰਟ।
ਸਾਡਾ ਪੜਾਅ ਸੀ, ਉਸ ਤੋਂ ਬਾਅਦ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਨ੍ਹਾਂ ਨਾਲ ਸਾਂਝ ਪਾ ਕੇ ਅਸੀਂ ਸਾਰਾ ਕੁਝ ਛੱਡਿਆ, ਸਾਰਾ ਕੁਝ, ਅੱਜ ਵੀ ਬਜ਼ੁਰਗ ਜੀਂਦੇ ਨੇ ਜਿਹੜੇ ਕਹਿੰਦੇ ਨੇ ਮੈਂ ਆਪਣੇ ਹੱਥ ਨਾਲ ਆਪਣੀਆਂ ਧੀਆਂ ਮਾਰੀਆਂ, ਅੱਜ ਵੀ ਬਜ਼ੁਰਗ ਅਵਸਥਾ 'ਚ ਹੈਗੇ ਨੇ, ਜਾਂ ਉਹਨਾਂ ਨੇ ਆਪਣੇ ਪੁੱਤਰਾਂ ਨੂੰ ਦੱਸਿਆ, ਜਿੱਥੇ ਅਸੀਂ ਮਜਬੂਰ ਹੋ ਗਏ। ਗੱਲ ਕੀ ਸੀ ਕਿ ਉੱਧਰ ਰਹਿਣਾ ਕਿ ਇੱਧਰ ਰਹਿਣਾ। ਮੈਨੂੰ ਅੱਜ ਯਾਦ ਆ ਰਿਹਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਬੀਬੀ ਜੀ ਦੇ ਭੋਗ ਤੇ ਆਏ ਸੀ, ਉੱਥੇ ਵੀ ਉਹਨਾਂ ਨੇ ਇਹ ਗੱਲ ਇਹੀ ਗੱਲ ਕਹੀ ਸੀ। ਅੱਜ ਖਨੌਰੀ ਵਾਲੇ ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਕਹਿੰਦੇ ਤੁਸੀਂ ਸਾਰਾ ਕੁਝ ਛੱਡ ਕੇ ਆਪਣੀ ਸਿੱਖੀ ਲੈ ਕੇ ਇੱਥੇ ਆਏ ਹੋ, ਤੇ ਜੇ ਇੱਥੋਂ ਅੱਗੇ ਜਾਣਾ ਪੈ ਗਿਆ ਫਿਰ ਕੀ ਕਰੋਗੇ? ਤੁਸੀਂ ਸਿੱਖੀ ਕਿਉਂ ਛੱਡ ਰਹੇ? ਜੋ ਸਾਰਾ ਕੁਝ ਤੁਸੀਂ ਛੱਡਤਾ, ਉਹ ਛੱਡ ਕੇ ਤਾਂ ਆਹ ਜਗ੍ਹਾ ਲੈ ਲਈ ਤੁਸੀਂ, ਕੇਵਲ ਇਹ ਕਿ ਸਾਡੀ ਸਿੱਖੀ ਬਚ ਜੂਗੀ, ਉਹਦੇ ਪਿੱਛੇ ਤੁਸੀਂ ਸਰਪੰਚ, ਤੁਸੀਂ ਆਪ ਹੀ ਅੱਜ ਸਿੱਖੀ ਛੱਡ ਰਹੇ ਹੋ। ਇਹ ਬੀਬੀ ਜੀ ਦੇ ਭੋਗ ਤੇ ਮਾਨ ਸਾਹਿਬ ਨੇ ਅੱਜ ਤੋਂ ਕਿੰਨੇ ਕੁ ਸਾਲ ਹੋ ਗਏ ਬੀਬੀ ਜੀ ਨੂੰ, ਦਸ ਸਾਲ ਹੋ ਗਏ, ਤੇਰਾਂ ਚ ਹੋਈ ਹੈ, ਮਤਲਬ ਦਸ ਸਾਲ ਗਿਆਰਾਂ ਸਾਲ ਪਹਿਲਾਂ ਇਹੀ ਗੱਲ, ਇਹੀ ਮਹਿਸੂਸੀਆਤ ਦਿੱਤੀ ਸੀ।
ਤੇਰਾਂ ਚ।
ਸੋ ਮੈਂ ਫਿਰ ਦੁਬਾਰਾ ਕਹਿਣਾ ਕਿ ਦੋ ਲੜਾਈਆਂ ਲੜਨਾ ਸਾਡਾ ਮੈਨੀਫੈਸਟੋ ਹੈ। ਉਹਨਾਂ ਦੇ ਮੈਨੀਫੈਸਟੋ ਕਾਗਜ਼ਾਂ ਤੇ ਲਿਖੇ ਜਾਂਦੇ ਨੇ, ਟਾਈਪ ਕੀਤੇ ਜਾਂਦੇ ਨੇ, ਪਰ ਉਹ ਅਮਲ 'ਚ ਕਦੇ ਨਹੀਂ ਆਉਂਦੇ। ਇਹ ਕਹਾਣੀ ਅਸੀਂ ਪਝੱਤਰ ਸਾਲ ਤੋਂ ਦੇਖ ਰਹੇ ਹਾਂ ਸਾਰੇ। ਪਹਿਲਾਂ ਸਾਡੇ ਬਜ਼ੁਰਗ ਦੇਖਦੇ ਰਹੇ, ਫਿਰ ਅਸੀਂ ਹੁਣ ਬਜ਼ੁਰਗ ਹੋ ਗਏ, ਗਾਹਾਂ ਤੁਸੀਂ ਹੁਣ ਬੱਚੇ ਸਾਡੇ ਵੱਡੇ ਹੋ ਗਏ। ਇਹ ਸਾਰੀ ਲੜਾਈ ਜਿਹੜੀ ਹੈ ਅਸੀਂ ਦੇਖਦੇ ਆ ਰਹੇ ਹਾਂ। ਉੱਨੀ ਸੌ ਸੰਤਾਲੀ ਦੀ ਮੈਂ ਗੱਲ ਕਰ ਰਿਹਾ ਸੀ, ਜਦੋਂ ਅਸੀਂ ਸਾਰਾ ਕੁਝ ਛੱਡ ਕੇ ਇਸ ਮੁਲਕ ਦੇ ਵਿੱਚ ਆਏ ਹਾਂ, ਸਾਡੇ ਨਾਲ ਵਿਸ਼ਵਾਸਘਾਤ ਹੋਇਆ ਹੈ। ਕੀ ਵਿਸ਼ਵਾਸਘਾਤ ਹੋਇਆ ਹੈ? ਕਿ ਇੱਕ ਕੌਮ ਜਿਹੜੀ ਗੁਰੂ ਨਾਨਕ ਸਾਹਿਬ ਦੀ ਸੋਚ ਮੁਤਾਬਕ ਚੱਲਦੀ ਹੈ, ਉਹਨੂੰ ਆ ਕੇ ਕਹਿ ਦਿੱਤਾ ਗਿਆ ਕਿ ਇਹ ਇੱਕ ਜਰਾਇਮ ਪੇਸ਼ਾ ਕੌਮ ਹੈ ਤੇ ਹਰ ਡਿਪਟੀ ਕਮਿਸ਼ਨਰ ਦਾ ਫਰਜ਼ ਬਣਦਾ ਹੈ ਕਿ ਉਹ ਬਾਕੀ ਸ਼ਹਿਰੀਆਂ ਨੂੰ, ਬਾਕੀ ਸਿਟੀਜ਼ਨਸ ਨੂੰ ਸਿੱਖਾਂ ਤੋਂ ਬਚਾ ਕੇ ਰੱਖੇ। ਹੁਣ ਜਰਾਇਮ ਪੇਸ਼ੇ ਵਾਲੀ ਗੱਲ ਤੁਸੀਂ ਸੰਤਾਲੀ ਵਿੱਚ ਮੈਂ ਜਾਂ ਮੇਰੇ ਬਜ਼ੁਰਗਾਂ ਨੇ, ਤੁਹਾਡੇ ਬਜ਼ੁਰਗਾਂ ਨੇ ਕਿਹੜੀ ਕਰ ਲਈ ਸੀ? ਇਹਦਾ ਮਤਲਬ ਉਹ ਪ੍ਰੀ ਪਲੈਨਡ ਸੀ, ਉਹ ਪਹਿਲਾਂ ਤੋਂ ਹੀ ਸੋਚੀ ਬੈਠੇ ਸੀ ਆਉਂਦੇ ਸਾਰ ਇਹਨਾਂ ਨੂੰ ਇਹਨਾਂ ਕੰਮਾਂ 'ਚ ਉਲਝਾਉਣਾ ਹੈ। ਅਸੀਂ ਤਾਂ ਉਲਝੇ ਆਏ ਸੀ। ਜਿਹੜਾ ਬੰਦਾ ਆਪਣਾ ਘਰ-ਬਾਰ ਛੱਡ ਕੇ ਆਊਗਾ, ਉਹਨੂੰ ਤਾਂ ਕਈ ਸਾਲ ਵੈਸੇ ਨਹੀਂ ਪਤਾ ਲੱਗਦਾ ਕਿ ਮੈਂ ਕਿੱਥੇ ਆ ਗਿਆ। ਤੇ ਤੁਹਾਨੂੰ ਅੱਗੋਂ ਕਹਿ ਤਾ ਵੀ ਇਹ ਜਰਾਇਮ ਪੇਸ਼ਾ ਕੌਮ ਆ ਰਹੀ ਆ, ਭਾਵੇਂ ਡਕੈਤ ਆ ਰਹੇ ਨੇ, ਡੀਸੀ ਨੂੰ ਸਰਕੂਲਰ ਜਾਰੀ ਹੋਇਆ ਤੇ ਪੰਜਾਬ ਦੇ ਵਿੱਚ ਤੁਹਾਨੂੰ ਫਿਰ ਦੁਬਾਰਾ ਸੰਵਿਧਾਨ 'ਚ ਕਹਿ ਦਿੱਤਾ ਜਾਵੇ ਕਿ ਇਹ ਹਿੰਦੂ ਕੌਮ ਦਾ ਇੱਕ ਹਿੱਸਾ ਹੈ, ਤਾਂ ਤੁਹਾਨੂੰ ਤੁਹਾਨੂੰ ਤੇ ਮੈਨੂੰ ਤੇ ਮੇਰੇ ਪੁਰਖਿਆਂ ਨੂੰ ਉਸ ਟਾਈਮ ਸਮਝ ਜਾਣਾ ਚਾਹੀਦਾ ਸੀ ਕਿ ਸਾਡੇ ਨਾਲ ਵਿਸ਼ਵਾਸਘਾਤ ਹੋ ਗਿਆ ਤੇ ਹੋਇਆ। ਉਹ ਲੜਾਈ ਜਿਹੜੀ ਹੈ, ਉਹ ਮੈਂ ਅੱਜ ਦਾ ਮੇਰਾ ਮੈਨੀਫੈਸਟੋ ਇਹ ਹੈ ਸਾਡੀ ਪਾਰਟੀ ਦਾ ਕਿ ਅਸੀਂ ਕੌਮ ਦੀ ਲੜਾਈ ਨਹੀਂ ਛੱਡ ਸਕਦੇ, ਅਸੀਂ ਪੰਜਾਬ ਦੀ ਲੜਾਈ ਨਹੀਂ ਛੱਡ ਸਕਦੇ। ਪੰਜਾਬ ਦੀ ਲੜਾਈ ਲੜਨਾ, ਆਪਣੇ ਦੇਸ਼ ਦੀ ਲੜਾਈ ਲੜਨਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ। ਜੇ ਸਾਡੇ ਬੱਚੇ ਅੱਜ ਮਜਬੂਰ ਕਰ ਦਿੱਤੇ ਗਏ ਨੇ ਕਿ ਉਹਨਾਂ ਨੂੰ ਵਿਦੇਸ਼ਾਂ ਤੋਂ ਬਿਨਾਂ ਹੋਰ ਕੁਝ ਚੀਜ਼ ਦਿਸਦੀ ਨਹੀਂ, ਤਾਂ ਘੱਟੋ ਘੱਟ ਸਾਡਾ ਇਹ ਉਪਰਾਲਾ ਹੈ ਕਿ ਜੇ ਉਹ ਵਿਦੇਸ਼ਾਂ 'ਚ ਚਲੇ ਵੀ ਗਏ ਨੇ ਤਾਂ ਇੱਥੇ ਵੀ ਸੁਰੱਖਿਅਤ ਰਹਿਣ ਤੇ ਉੱਥੇ ਵੀ ਸੁਰੱਖਿਅਤ ਰਹਿਣ। ਇਹ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਕਰ ਸਕਦੀ ਹੈ। ਇਹ ਗੱਲ ਤੁਸੀਂ YouTube 'ਚੋਂ ਦੇਖ ਲਓ, ਪ੍ਰੈਕਟੀਕਲੀ ਦੇਖੋ।
ਗਰਗ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਪਾਤਸ਼ਾਹਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੰਗਰੂਰ ਦੀ ਸੰਗਤ ਨੇ ਡੇਢ ਪੌਣੇ ਦੋ ਸਾਲ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਤੀਜੀ ਵਾਰ ਪਾਰਲੀਮੈਂਟ 'ਚ ਭੇਜਿਆ। ਹੁਣ ਪ੍ਰਧਾਨ ਸਾਹਿਬ ਨੇ ਦੇਖਿਆ ਕਿ ਮੈਨੂੰ ਅੱਜ ਦੁਨੀਆ ਦੇਖ ਰਹੀ ਹੈ, ਮੈਨੂੰ ਮੇਰੇ ਤੇ ਆਸ ਕਰਦੀ ਹੈ, ਤਾਂ ਉਹਨਾਂ ਨੇ ਤੁਹਾਡੇ ਮੇਰੇ ਭਰਾਵਾਂ ਬੱਚਿਆਂ ਦੀ ਗੱਲ ਕਹੀ। ਪੰਜਾਬ ਦੇ ਕਿਸੇ ਹੋਰ ਐਮਪੀ ਨੇ ਕਹੀ ਹੋਵੇ ਤਾਂ ਮੈਨੂੰ ਕੋਈ ਵੀ ਰਿਕਾਰਡ, ਹੁਣ ਵੀਡੀਓ ਮੇਰੀ ਚੱਲ ਰਹੀ ਹੈ, ਮੈਂ ਕਹਿ ਰਿਹਾ ਕੋਈ ਰਿਕਾਰਡ ਦੇ ਦੇਵੇ ਕਿ ਪੰਜਾਬ ਦਾ ਕਿਸੇ ਵੀ ਧੜੇ ਦਾ, ਪਾਰਟੀ ਦਾ ਐਮਪੀ, ਉਹ ਸਿੱਖ ਹੋਵੇ ਜਾਂ ਨਾ ਸਿੱਖ ਹੋਵੇ, ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦੀ ਗੱਲ ਕੀਤੀ ਹੈ? ਕੀ ਉਹ ਸਿੱਖਾਂ ਦਾ ਮੁੰਡਾ ਨਹੀਂ ਸੀ? ਕੀ ਉਹਦਾ ਕਤਲ ਨਹੀਂ ਹੋਇਆ? ਨਿਖਲ ਗੁਪਤੇ ਨੂੰ ਲੱਖਾਂ ਡਾਲਰ, ਬਿਆਸੀ ਲੱਖ ਰੁਪਈਆ ਕੇਵਲ ਦਿੱਤਾ ਗਿਆ ਕਿ ਤੂੰ ਸ਼ੁਰੂ ਕਰ ਕੰਮ, ਕਿ ਪੰਨੂ ਦਾ ਕਤਲ ਕਰਨਾ ਹੈ। ਤੇ ਇਹ ਅਮਰੀਕਾ ਕਹਿ ਰਿਹਾ ਹੈ, ਅਮਰੀਕਾ ਦੀਆਂ ਸੂਹੀਆ ਏਜੰਸੀਆਂ ਕਹਿ ਰਹੀਆਂ ਨੇ, ਜਿਹੜੀਆਂ ਅੱਜ ਦੁਨੀਆ 'ਚ ਸਭ ਤੋਂ ਵੱਡੀਆਂ ਸੀ ਆਈ ਏ ਦੀਆਂ ਏਜੰਸੀਆਂ ਮੰਨੀਆਂ ਜਾਂਦੀਆਂ ਨੇ, ਉਹ ਇਹ ਪ੍ਰੂਫ ਪੇਸ਼ ਕਰ ਰਹੀਆਂ ਨੇ ਕਿ ਇੰਡੀਆ ਦੀਆਂ ਏਜੰਸੀਆਂ ਨੇ ਸਾਡੇ ਮੁਲਕ ਦੇ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਸੀ। ਜਿਹਨੇ ਸਾਜ਼ਿਸ਼ ਘੜੀ ਸੀ, ਜਿਹਦੀ ਜ਼ਿੰਮੇਵਾਰੀ ਲਾਈ ਸੀ, ਅੱਜ ਉਹ ਅਮਰੀਕਾ ਦੀ ਜੇਲ੍ਹ 'ਚ ਬੈਠਾ।
ਹੁਣ ਤਾਂ ਕੋਈ ਸ਼ੱਕ ਨਹੀਂ ਹੈ, ਨਿਖਿਲ ਗੁਪਤਾ ਉਹਦਾ ਨਾਂ ਹੈ। ਉਹ ਕਹਿੰਦਾ ਮੈਨੂੰ ਇੰਡੀਆ ਦੀਆਂ ਟੌਪ ਏਜੰਸੀਆਂ ਦੇ ਆਫੀਸਰਸ ਨੇ ਅੰਗੇਜ ਕੀਤਾ ਸੀ ਤੇ ਉਹਨੇ ਅਮਰੀਕਾ ਨੇ ਉਹਦੀਆਂ ਸਾਰੀਆਂ ਫੋਨ ਕਾਲਸ ਰਿਕਾਰਡ ਜਿਹੜਾ ਹੈ ਉਹ ਪੇਸ਼ ਕਰਤਾ। ਸਾਡਾ ਅਵਤਾਰ ਸਿੰਘ ਖੰਡਾ ਸ਼ਹੀਦ ਕਰਤਾ ਗਿਆ, ਸਾਡਾ ਪੰਜਵੜ ਸ਼ਹੀਦ ਕਰਤਾ ਗਿਆ। ਇਹ ਜਿਹੜੀਆਂ ਸ਼ਹੀਦੀਆਂ ਨੇ, ਇਹਨਾਂ ਬਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲਿਆ ਤੇ ਬਾਕੀ ਪੰਜਾਬ ਚੋਂ ਗਏ ਐਮਪੀ ਕਿਉਂ ਨਹੀਂ ਬੋਲੇ? ਜੇ ਉੱਥੇ ਤੇਰਾਂ ਐਮਪੀ ਖੜ ਜਾਂਦੇ ਕਿ ਸਾਨੂੰ ਜਵਾਬ ਚਾਹੀਦਾ ਹੈ, ਜੇ ਜਸਟਿਨ ਟਰੂਡੋ ਕਹਿੰਦਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਹਰਦੀਪ ਸਿੰਘ ਨਿੱਜਰ ਮਾਰਿਆ, ਤਾਂ ਇੰਡੀਆ ਦਾ ਪ੍ਰਧਾਨ ਮੰਤਰੀ ਇੱਥੇ ਖੜ ਕੇ ਜਵਾਬ ਦੇਵੇ ਕਿ ਸੱਚ ਹੈ ਕਿ ਝੂਠ ਹੈ, ਕਿਉਂਕਿ ਪ੍ਰਧਾਨ ਮੰਤਰੀ ਦਾ ਜਵਾਬ ਪ੍ਰਧਾਨ ਮੰਤਰੀ। ਇਹ ਮੰਗ ਕਿਹਨੇ ਕੀਤੀ ਡਿਟੇਲ ਦੇ ਵਿੱਚ? ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ। ਜਿਹੜੀ ਲੜਾਈ ਸਾਡੀ ਹੈ ਨਾ, ਉਹਨੂੰ ਅੱਗੇ ਲਿਜਾਣ ਵਾਲਾ ਕੋਈ ਹੈ ਜਾਂ ਨਹੀਂ ਹੈ, ਇਹ ਹੁਣ ਤੁਸੀਂ ਆਪ ਵੀ ਵਿਚਾਰਨਾ ਤੇ ਆਪ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੁਸੀਂ ਸਿਮਰਨਜੀਤ ਸਿੰਘ ਮਾਨ ਬਣ ਜਾਓ। ਮੈਂ ਤਾਂ ਇਹ ਕਹਿੰਦਾ, ਮੈਂ ਨਹੀਂ ਕਹਿੰਦਾ ਮਹਿੰਦਰਪਾਲ, ਮਹਿੰਦਰਪਾਲ ਹੁਣ ਛੋਟਾ ਹੈ, ਸੰਗਤ ਵੱਡੀ ਹੈ, ਪਰ ਮਹਿੰਦਰਪਾਲ ਨੂੰ ਅੱਗੇ ਲੈ ਕੇ ਜਾਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਾਲੀ ਸਾਲ ਦੀ ਜਿਹੜੀ ਦਿਮਾਗ ਦੀ ਤੇ ਸਰੀਰ ਦੀ, ਉਹਨੇ ਦੋਵੇਂ ਲੜਾਈਆਂ ਲੜੀਆਂ ਨੇ। ਜਿੰਨੀ ਦੇਰ ਮੈਨੂੰ ਹੋ ਗਈ ਉਹਨਾਂ ਨਾਲ, ਜਦੋਂ ਮਰਜ਼ੀ ਸਵੇਰੇ ਚੱਲ ਜਾਓ ਤੁਸੀਂ, ਉਹ ਕਿਸੇ ਪਾਸੇ ਜਾ ਰਹੇ ਹੁੰਦੇ ਨੇ। ਉਹ ਜਦੋਂ ਵੀ ਤਿਆਰ ਹੋ ਕੇ ਆਣਗੇ, ਉਹਨਾਂ ਦਾ ਕੋਈ ਪ੍ਰੋਗਰਾਮ ਬਣਿਆ ਹੋਇਆ ਹੁੰਦਾ। ਮੈਂ ਕੋਈ ਦਿਨ ਦੇਖੇ ਹੀ ਨਹੀਂ, ਜੇ ਬਾਈ ਚਾਂਸ ਕੋਈ ਢਿੱਲ ਮੱਠ ਹੋ ਜਾਵੇ, ਬਹੁਤ ਕਦੇ ਹੁੰਦੀ ਹੈ, ਉਸ ਤੋਂ ਬਿਨਾਂ। ਸਤਾਰਾਂ ਅਠਾਰਾਂ ਸਾਲ ਪਹਿਲਾਂ ਉਹਨਾਂ ਦਾ ਦਿਲ ਦਾ ਆਪਰੇਸ਼ਨ ਹੋਇਆ, ਅੱਜ ਤਾਂ ਵੀਹ ਸਾਲ ਸੇ ਹੋ ਗਏ। ਜਦੋਂ ਅੱਜ ਤੋਂ ਚਾਰ ਸਾਲ ਪਹਿਲਾਂ ਉਹਦੇ ਉੱਤੇ ਬੈਕਟੀਰੀਆ ਦਾ ਅਟੈਕ ਹੋ ਗਿਆ, ਅਸੀਂ ਪੁੱਛਿਆ ਡਾਕਟਰਾਂ ਨੂੰ ਇਹ ਕੀ ਚੀਜ਼ ਹੁੰਦੀ ਹੈ, ਤਾਂ ਡਾਕਟਰ ਕਹਿੰਦੇ ਕਿ ਇਹ ਸਮਝ ਲਓ ਦੁਬਾਰਾ ਆਪਰੇਸ਼ਨ ਹੋ ਰਿਹਾ ਹੈ ਦਿਲ ਦਾ, ਕਿਉਂਕਿ ਦਿਲ ਦੇ ਵੱਡੇ ਆਪਰੇਸ਼ਨ ਦੀ ਮਿਆਦ ਇਹ ਸਾਨੂੰ ਡਾਕਟਰਾਂ ਨੇ ਦੱਸਿਆ, ਪ੍ਰਧਾਨ ਸਾਹਿਬ ਜਿੱਥੇ ਸੀਗੇ ਉਦੋਂ ਡਾਕਟਰਾਂ ਨੇ, ਉਹਦੀ ਮਿਆਦ ਸੋਲਾਂ ਸਾਲ ਹੈ। ਉਸ ਤੋਂ ਬਾਅਦ ਕਦੇ ਵੀ ਬੰਦਾ ਕੜਕ ਹੋ ਸਕਦਾ ਹੈ, ਪਰ ਤੁਹਾਡਾ ਪ੍ਰਧਾਨ ਇਹਦੇ ਬਾਵਜੂਦ ਵੀ ਉੱਪਰ ਪੰਜ ਸਾਲ ਵਾਹਿਗੁਰੂ ਦੀ ਕਿਰਪਾ ਨਾਲ ਜਿਉ ਰਿਹਾ। ਤੇ ਸਾਰੇ ਅਰਦਾਸ ਕਰਦੇ ਹਾਂ ਆਪਾਂ ਕਿ ਜਦੋਂ ਤੱਕ ਪ੍ਰਧਾਨ ਸਾਹਿਬ ਹੈਗੇ ਨੇ ਉਦੋਂ ਤੱਕ ਸਾਨੂੰ ਸਾਰਿਆਂ ਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਸਿਰਫ ਪਿੱਛੇ ਤੁਰਨ ਦੀ ਲੋੜ ਹੈ।
ਸਤਿ ਸ੍ਰੀ ਅਕਾਲ।
ਮੈਂ ਬੰਦਾ ਸਿੰਘ ਬਹਾਦਰ ਨਹੀਂ ਦੇਖਿਆ, ਤੁਸੀਂ ਨਹੀਂ ਦੇਖਿਆ, ਪਰ ਬੰਦਾ ਸਿੰਘ ਬਹਾਦਰ ਦੀਆਂ ਗੱਲਾਂ ਸੁਣੀਆਂ ਨੇ ਆਪਾਂ ਨੇ ਇਤਿਹਾਸ ਦੇ ਵਿੱਚੋਂ। ਮੇਰੀ ਉਮਰ ਦੇ ਬੰਦਿਆਂ ਨੇ ਖੁਸ਼ਕਿਸਮਤੀ ਨਾਲ ਸੰਤ ਜਰਨੈਲ ਸਿੰਘ ਦੇਖਿਆ। ਮੈਨੂੰ ਸੰਤ ਜਰਨੈਲ ਸਿੰਘ ਬੰਦਾ ਸਿੰਘ ਬਹਾਦਰ ਦੇ ਵਿੱਚੋਂ ਬੰਦਾ ਸਿੰਘ ਬਹਾਦਰ ਦਿਖਦਾ ਹੈ।
ਤੇ ਮੈਨੂੰ ਸਿਮਰਨਜੀਤ ਸਿੰਘ ਮਾਨ ਵਿੱਚੋਂ ਸੰਤ ਜਰਨੈਲ ਸਿੰਘ ਦਿਸਦਾ ਹੈ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ।
ਬਸ ਗੱਲਾਂ ਇਹੀ ਨੇ ਜਿਹੜੀਆਂ ਸਾਡੀਆਂ ਦੁੱਖ ਦੀਆਂ ਗੱਲਾਂ ਨੇ। ਪਰਿਵਾਰ ਬੈਠੇ ਆ ਆਪਾਂ ਸਾਰੇ ਇੱਦਾਂ ਹੀ ਪਰਿਵਾਰ ਜਥਾ ਬਣਾ ਕੇ ਹੁਣ ਜਿਵੇਂ ਤੁਰੇ ਹੋਏ ਆ, ਅੱਗੇ ਦੀ ਅੱਗੇ ਤੁਰੀ ਜਾਈਏ। ਮੈਨੂੰ ਨਹੀਂ ਲੱਗਦਾ ਕਿ ਜਿਸ ਦਿਨ ਸਿੱਖ ਸਿਆਸਤ ਪੰਜਾਬ ਦੇ ਵਿੱਚ ਖੜੀ ਹੋ ਜੂਗੀ, ਜਿਹੜਾ ਵਿਸ਼ਵਾਸਘਾਤ ਸਾਡੇ ਨਾਲ ਸੰਤਾਲੀ ਚ ਕੀਤਾ ਗਿਆ, ਅਸੀਂ ਉਹਦਾ ਬਦਲਾ ਲੈਣ ਦੇ ਵੀ ਕਾਮਯਾਬ ਕਾਬਲ ਹੋ ਜਾਵਾਂਗੇ। ਪਰ ਸਾਨੂੰ ਇਕੱਠੇ ਸਿੱਖ ਸਿਆਸਤ ਦੇ ਉੱਪਰ ਨਹੀਂ ਹੋਣ ਦਿੱਤਾ ਜਾਂਦਾ। ਵਾਹਿਗੁਰੂ ਨੇ ਦੀਪ ਸਿੱਧੂ ਭੇਜਿਆ। ਮੈਂ ਕਈ ਜਗ੍ਹਾ ਤੇ ਪਹਿਲਾਂ ਵੀ ਕਹਿ ਚੁੱਕਾ, ਇਹਨਾਂ ਇਲੈਕਸ਼ਨਾਂ 'ਚ ਤਾਂ ਕਹਿਣਾ ਹੀ ਹੈ ਮੈਂ, ਕਿ ਉਹ ਦਾਦੇ ਤੇ ਪੋਤੇ ਦੀ ਗਲਵੱਕੜੀ ਪਵਾ ਗਿਆ। ਚਲਾ ਤਾਂ ਭਾਵੇਂ ਗਿਆ, ਪਰ ਅਸੀਂ ਦਾਦਿਆਂ ਵਾਲੀ ਉਮਰ ਵਾਲੇ ਹਾਂ ਬੈਠੇ ਹਾਂ ਇੱਥੇ ਜਿਹੜੇ, ਤੁਸੀਂ ਪੋਤਿਆਂ ਵਾਲੀ ਉਮਰ ਵਾਲੇ ਹੋ, ਬੱਚਿਆਂ ਵਾਲੀ ਉਮਰ ਵਾਲੇ ਹੋ। ਅਸੀਂ ਵੀ ਜਾ ਰਹੇ ਸੀ, ਤੁਹਾਡੇ ਮਨ 'ਚ ਵੀ ਸੀ, ਪਰ ਅਸੀਂ ਇਕੱਠੇ ਨਹੀਂ ਹੋ ਰਹੇ ਸੀ। ਆ ਇਕੱਠੇ ਕਰ ਗਿਆ ਦੀਪ ਸਿੱਧੂ। ਇਹ ਗਲਵੱਕੜੀ ਕੌਣ ਪਵਾ ਕੇ ਗਿਆ? ਕਿਉਂਕਿ ਸਿਧਾਂਤ ਉਹੀ ਹੈ। ਇੰਨਾ ਸਿਆਣਾ ਬੰਦਾ ਕਦੇ ਕੋਈ ਬੈਠ ਕੇ ਸੋਚੇ, ਇੰਨਾ ਸਿਆਣਾ ਬੰਦਾ ਜੇ ਫੈਸਲਾ ਲੈਂਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਜਾਬ ਨੂੰ ਬਚਾਉਣਾ, ਇਹ ਉਹਦੀ ਇੱਕ ਬੋਲ ਹੈ, ਬੜਾ ਵਧੀਆ ਇੱਕ ਸਟੈਂਜਾ ਹੈ ਜਦੋਂ ਉਹ ਬੋਲਦੇ ਨੇ ਦੀਪ ਸਿੱਧੂ। ਤੇ ਇਹੀ ਗੱਲ ਮੈਂ ਸਿੱਧੂ ਮੂਸੇ ਵਾਲੇ ਬਾਰੇ ਵੀ ਕਹਾਂਗਾ। ਮੈਨੂੰ ਉਹ ਉਹਦਾ ਗਾਣਾ ਮੈਂ ਉਹਨੂੰ ਕਦੇ ਪਹਿਲਾਂ ਨਹੀਂ ਸੁਣਿਆ। ਮੇਰੇ ਵਰਗੇ ਬੜੇ ਲੋਕ ਨੇ ਜਿਨ੍ਹਾਂ ਨੇ ਇਹ ਗੱਲ ਕਹੀ, ਯਾਰ ਇਸ ਮੁੰਡੇ ਨੂੰ ਅਸੀਂ ਪਹਿਲਾਂ ਤਾਂ ਕਦੇ ਸੁਣਿਆ ਹੀ ਨਹੀਂ। ਮੈਂ ਵੀ ਨਹੀਂ ਸੁਣਿਆ। ਮੈਂ ਵੀ ਉਹਨੂੰ ਸਧਾਰਨ ਜਿਵੇਂ ਅੱਜ ਕੱਲ੍ਹ ਦੇ ਗਾਇਕਾਂ ਬਾਰੇ ਕੋਈ ਵਿਚਾਰ ਹੁੰਦੇ ਨੇ, ਉਹੋ ਜਿਹਾ ਮੰਨ ਕੇ ਮਤਲਬ ਕੰਨ ਕੰਨਾਂ ਤੋਂ ਅੱਗੇ ਲੰਘ ਜਾਂਦੀ ਸੀ ਗੱਲ। ਪਰ ਜਿਹੜਾ ਉਹਦਾ ਗਾਣਾ ਐਸ ਵਾਈ ਐਲ ਨਹਿਰ ਉੱਪਰ ਗਾਇਆ ਗਿਆ ਨਾ, ਜਿੰਨੀ ਵਾਰ ਮਰਜ਼ੀ ਸੁਣੀਏ ਅਸੀਂ, ਮੈਨੂੰ ਉਹਦੇ ਵਿੱਚੋਂ ਇੰਨਾ ਇਤਿਹਾਸਕ ਪੱਖ ਲੱਗਦਾ ਹੈ ਜਿਹੜਾ ਸਿੱਖਾਂ ਦਾ ਅੱਜ ਸਟਰਗਲ ਹੈ। ਜਿਵੇਂ ਮੈਂ ਦੀਪ ਦੀ ਗੱਲ ਤੁਹਾਨੂੰ ਦੱਸੀ ਹੈ ਕਿ ਐਲੀਮੀਨੇਟ ਔਰ ਅਸਿਮੀਲੇਟ ਇਹ ਕੌਮ, ਇਸੇ ਤਰ੍ਹਾਂ ਜਿਹੜਾ ਮੂਸੇਵਾਲੇ ਦਾ ਗਾਣਾ ਹੈ ਉਹਦੇ ਵਿੱਚ ਜਿਹੜੇ ਤਿੰਨ ਲਫ਼ਜ਼ ਨੇ, ਇੱਕ ਸੋਵਰੇਨਟੀ, ਇੱਕ ਸਾਡਾ ਲਾਹਣਾ ਦੇ ਦਿਓ ਤੇ ਇੱਕ ਜਟਾਣਾ। ਇਹ ਤਿੰਨ ਗੱਲਾਂ ਜਿਹੜੀਆਂ ਤੁਹਾਨੂੰ ਇਤਿਹਾਸਕ ਤੌਰ ਤੇ ਇੱਕ ਗਾਣੇ 'ਚ ਸਮਝਾ ਗਿਆ ਕਿ ਸਾਡਾ ਨਹੀਂ ਸਰਨਾ ਜਟਾਣੇ ਵਰਗਿਆਂ ਬਿਨਾਂ। ਕਿਉਂ ਜਟਾਣੇ ਨੂੰ ਉਹ ਕਰਨਾ ਪਿਆ? ਕਿਉਂਕਿ ਉਹ ਪਾਣੀ ਨਹੀਂ ਸੀ ਲਾ ਰਹੇ ਸਾਡਾ, ਉਹ ਸਾਨੂੰ ਨਸਲਕੁਸ਼ੀ ਵੱਲ ਤੋਰ ਰਹੇ ਸੀ। ਉਹ ਨਸਲਕੁਸ਼ੀ ਰੋਕੀ ਖੜਾ ਹੈ ਜਟਾਣੇ ਦਾ ਉਹ ਐਕਟ ਜਿਹੜਾ ਅੱਜ ਡੇਕਾਂ ਲਾ ਨਹਿਰਾਂ ਵਿੱਚ ਡੇਕਾਂ ਲਾ ਹੀ ਦਿੰਦੇ, ਉਹ ਗਾਣੇ 'ਚ ਕਹਿੰਦਾ ਨਾ ਉਹ ਅੱਜ
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਅੱਜ ਜਦੋਂ ਤੁਸੀਂ ਜਾਂਦੇ ਹੋ, ਜਦੋਂ ਕਿਸੇ ਵੀ ਐਸ ਵਾਈ ਐਲ ਜਿਹੜੀ ਸੁੱਕੀ ਪਈ ਹੈ ਉਹ ਤੋਂ ਲੰਘਦੇ ਹੋ ਨਾ, ਉਹਦੇ ਡੇਕਾਂ ਦੇਖ ਲਿਓ, ਅੱਜ ਵੀ ਲੱਗੀਆਂ ਹੋਣ। ਚਾਹੇ ਮੋਰਿੰਡੇ ਵੱਲ ਚੱਲ ਜਾਓ, ਰਾਜਪੁਰੇ ਵੱਲ ਚੱਲ ਜਾਓ, ਜਿੱਧਰੋਂ ਆਪਾਂ ਨੂੰ ਐਸ ਵਾਈ ਐਲ ਦੀ ਉਹ ਨਹਿਰ ਸੁੱਕੀ ਹੋਈ ਦਿਸਦੀ ਹੈ, ਉਹਦੇ ਵਿੱਚ ਉਹਨੇ ਉਹਨੇ ਪਤਾ ਨਹੀਂ ਕਿਵੇਂ ਦੇਖਿਆ ਹੋਊਗਾ। ਤੇ ਸੋਵਰੇਨਟੀ ਦੀ ਗੱਲ ਤੁਸੀਂ ਦੁਬਾਰਾ ਬੇਸ਼ੱਕ ਸੁਣਿਓ, ਇਹ ਸੋਵਰੇਨਟੀ ਜਿਹੜੀ ਹੈ ਨਾ, ਇਸ ਲਫ਼ਜ਼ ਕਰਕੇ ਉਹਦਾ ਕਤਲ ਹੋਇਆ ਹੈ।
ਮਿਲੀਅਨਸ ਐਂਡ ਮਿਲੀਅਨਸ ਉਹਦੀ ਫੋਲੋਇੰਗ ਸੀ। ਜਦੋਂ ਉਹ ਸੋਵਰੈਂਟੀ ਦੀ ਗੱਲ ਕਹੇਗੀ, ਹਰ ਬੱਚਾ ਜਾ ਕੇ ਗੂਗਲ ਤੇ ਦੇਖੇਗਾ ਇਹ ਸੋਵਰੈਂਟੀ ਕੀ ਹੁੰਦੀ ਹੈ। ਪੰਜਾਬੀ ਚ ਉਹਨੂੰ ਕਹਿੰਦੇ ਆਪਾਂ ਪ੍ਰਭੂ ਸੱਤਾ, ਜਿਹੜੀ ਕਿਸ ਕੋਲ ਹੁੰਦੀ ਹੈ? ਕੇਵਲ ਇੱਕ ਮੁਲਕ ਕੋਲ ਹੁੰਦੀ ਹੈ, ਕਿਸੇ ਸਟੇਟ ਕੋਲ ਨਹੀਂ ਹੁੰਦੀ। ਮਾਨ ਸਾਹਿਬ ਇਹੀ ਗੱਲ ਹਜ਼ਾਰਾਂ ਵਾਰ ਸਟੇਜਾਂ ਤੇ ਬੋਲ ਚੁੱਕੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਤੁਹਾਨੂੰ ਬਾਦਸ਼ਾਹ ਬਣਾਇਆ, ਨਵਾਬ ਨਾ ਬਣੋ। ਨਵਾਬ ਬਾਦਸ਼ਾਹ ਦੇ ਹੇਠਾਂ ਹੁੰਦਾ ਹੈ, ਨਵਾਬ ਕੋਲ ਸੋਵਰੈਂਟੀ ਨਹੀਂ ਹੁੰਦੀ, ਬਾਦਸ਼ਾਹ ਕੋਲ ਸੋਵਰੈਂਟੀ ਹੁੰਦੀ ਹੈ। ਇਨ ਗਰੀਬ ਸਿੱਖਨ ਕੋ ਦੇਉ ਬਾਦਸ਼ਾਹੀ। ਇਹ ਚੀਜ਼ਾਂ ਮੈਂ ਬੋਲ ਕੇ ਜਾ ਰਿਹਾ ਤਾਂ ਤੁਹਾਨੂੰ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਹਜੇ ਜਿਊਣਾ ਹੈ। ਤੁਸੀਂ ਮਹਿੰਦਰਪਾਲ ਬਣ ਕੇ ਜੀਓ, ਆ ਸੋਢੀ ਤੁਹਾਡੇ ਕੋਲ ਹੈਗਾ। ਜਦੋਂ ਕਹੋਗੇ ਮੈਂ ਉੱਥੇ ਹਾਜ਼ਰ ਹੋ ਜਾਊਂਗਾ, ਤੁਸੀਂ ਪਟਿਆਲੇ ਆਓ, ਮੈਨੂੰ ਆਪਣੇ ਇਲਾਕੇ 'ਚ ਬੁਲਾਓ, ਪਰ ਇਹ ਗੱਲਾਂ ਤੁਹਾਡੀਆਂ ਤੇ ਮੇਰੀਆਂ ਸਾਂਝੀਆਂ ਹੋਣੀਆਂ ਚਾਹੀਦੀਆਂ ਨੇ। ਸਾਡੀ ਕੌਮ ਦਾ ਪ੍ਰੈਜ਼ੈਂਟ ਤੇ ਭਵਿੱਖ ਇਹਨਾਂ ਤੇ ਮੁਨਹੱਸਰ ਕਰਦਾ ਹੈ। ਸੋ ਮੈਂ ਇਹੋ ਜਿਹੀਆਂ ਗੱਲਾਂ ਕਰਦਾ ਰਹਾਂਗਾ, ਸ਼ਾਮਾਂ ਵੀ ਰਾਤਾਂ ਪੈ ਜਾਣਗੀਆਂ। ਮੈਂ ਹੁਣ ਮਾਫੀ ਮੰਗਦਾ, ਮੈਂ ਤੁਹਾਨੂੰ ਸਮਝਾਉਣਾ ਕਿ ਇਸ ਜਥੇ ਨੂੰ ਅੱਗੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਜਵਾਨਾਂ ਦੀ ਹੈ। ਅਸੀਂ ਪਿੱਛੇ ਖੜ੍ਹੇ ਹਾਂ, ਖੜ੍ਹੇ ਹੀ ਰਹਾਂਗੇ। ਕਦੋਂ ਤੱਕ? ਅਖੀਰਲੇ ਸਾਹ ਤੱਕ। ਉਸ ਤੋਂ ਬਾਅਦ ਸਾਡੇ ਬੋਲ, ਸਾਡੀਆਂ ਲਿਖਤਾਂ ਤੇ ਸਾਡਾ ਕੰਮ ਜਿਹੜਾ ਦੁਨੀਆ 'ਚ ਰਹਿ ਜਾਊਗਾ, ਉਹ ਤੁਹਾਡੇ ਕੋਲ ਸਦੈਵ ਰਹੇਗਾ। ਬਸ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਖੀਰਲੀ ਗੱਲ ਜਿਹੜੀ ਮੇਰੀ ਤੇ ਮੇਰੇ ਦੋਸਤ ਦੀ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵੈਸੇ ਹੀ ਜਿਵੇਂ ਫੋਨ ਤੇ ਗੱਲ ਕਰ ਰਹੇ ਸੀ, ਜਦੋਂ ਇਹ ਫੋਨ ਨਵੇਂ ਨਵੇਂ ਚੱਲੇ ਹੀ ਸੀ, ਤਾਂ ਉਹ ਬੰਦਾ ਕਹਿੰਦਾ ਵੀ ਆਪਣੀ ਅਚੀਵਮੈਂਟ ਕੀ ਹੈ। ਮੈਂ ਪਿੱਛੇ ਵੀ ਸ਼ਾਇਦ ਕਹਿ ਕੇ ਆਇਆ, ਮੈਂ ਉਹਨੂੰ ਕਿਹਾ ਵੀ ਸਾਡੀ ਅਚੀਵਮੈਂਟ ਤਾਂ ਭਾਈ ਇਹ ਹੈ, ਜੇ ਮੈਂ ਅੱਜ ਮਰ ਜਾਂਦਾ, ਮੈਂ ਸ਼ਾਇਦ ਪਿੱਛੇ ਵੀ ਕਹਿ ਕੇ ਆਇਆ, ਤਾਂ ਮੈਂ ਮੈਨੂੰ ਰੱਬ ਪੁੱਛੇਗਾ, ਮੰਨ ਲਓ ਜੋ ਆਪਾਂ ਸੋਚਦੇ ਹਾਂ, ਰੱਬ ਮੈਨੂੰ ਪੁੱਛੇਗਾ ਵੀ ਹਾਂ ਕੀ ਕਰਕੇ ਆਏ ਹੋ, ਤਾਂ ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦਾ। ਮੈਂ ਕੇਵਲ ਇਹੀ ਕਹਿ ਸਕਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਦੋ ਬੰਦਿਆਂ ਦਾ ਸਾਥ ਮਾਣਿਆ ਤੇ ਆਪਣਾ ਜੋ ਵੀ ਯੋਗਦਾਨ ਉਸ ਲੜਾਈ ਦੇ ਵਿੱਚ ਪਾਇਆ ਜਿਹੜਾ ਉਹ ਲੀਡ ਕਰ ਰਹੇ ਸੀ, ਉਹ ਸੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਬਾਦਸ਼ਾਹਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹੁਣ ਤੁਸੀਂ ਸੋਚੋ ਕਿ ਲਾਈਨ ਸਾਡੀ ਇਹ ਹੈ, ਅੱਗੇ ਰੱਬ ਜੀ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਆਪਾਂ, ਰੱਬ ਜੀ ਜੇ ਤਾਂ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਸਰਦਾਰ ਸਿਮਰਨਜੀਤ ਸਿੰਘ ਨੇ ਜੋ ਸਾਨੂੰ ਸਿਖਾਇਆ, ਜੇ ਤਾਂ ਉਹ ਗਲਤ ਹੈ, ਫਿਰ ਤੁਹਾਨੂੰ ਤੁਹਾਡਾ ਜਿਵੇਂ ਤੁਹਾਡਾ ਹੁਕਮ ਹੈ, ਜਿਵੇਂ ਤੁਹਾਡਾ ਇੱਕ ਬਣਿਆ ਹੋਇਆ ਵਿਧਾਨ ਹੈ, ਸਾਨੂੰ ਨਰਕਾਂ 'ਚ ਭੇਜ ਦਿਓ।
ਤੇ ਜੇ ਉਹਨਾਂ ਨੇ ਠੀਕ ਕੀਤਾ ਤੇ ਮੈਨੂੰ ਵਿਸ਼ਵਾਸ ਹੈ ਕਿ ਸਾਨੂੰ ਠੀਕ ਵਾਲੇ ਪਾਸੇ ਜਗ੍ਹਾ ਮਿਲੂਗੀ, ਜਿਹੜਾ ਅਸੀਂ ਇਹ ਸਾਰੀ ਹਿੰਮਤ ਕੀਤੀ ਹੈ। ਮੈਂ ਚਾਹੁੰਦਾ ਕਿ ਅਸ ਜਿਹੜੀ ਸੰਤ ਜਰਨੈਲ ਸਿੰਘ ਇੱਕ ਸਾਨੂੰ ਝਰਨਾਹਟ ਦੇ ਕੇ ਗਿਆ, ਉਹ ਝਰਨਾਹਟ ਸਾਡੇ ਚੋਂ ਜਾਣੀ ਨਹੀਂ ਚਾਹੀਦੀ, ਉਹ ਹਮੇਸ਼ਾ ਸਾਡੇ ਕੋਲ ਰਹਿਣੀ ਚਾਹੀਦੀ ਹੈ। ਪੜਾਅ ਦਰ ਪੜਾਅ ਸਾਡੇ ਭਰਾ ਬੱਚੇ ਆਉਂਦੇ ਰਹਿਣਗੇ, ਇਹ ਲੜਾਈ ਚੱਲਦੀ ਰਹੇਗੀ। ਅੱਜ ਦੀ ਇਲੈਕਸ਼ਨ ਉਹਦਾ ਇੱਕ ਹਿੱਸਾ ਹੈ, ਇਹ ਸਮੁੱਚੀ ਲੜਾਈ ਨਹੀਂ ਹੈ, ਉਹਦਾ ਇੱਕ ਹਿੱਸਾ ਹੈ ਜਿਹੜਾ ਅਸੀਂ ਪਾਰਲੀਮੈਂਟ 'ਚ ਜਾ ਕੇ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਦੁਨੀਆ ਚਾਹੁੰਦੀ ਆ ਤਾਂ ਗੁਰੂ ਤੇਗ ਬਹਾਦਰ ਨੇ, ਸੱਚੇ ਪਾਤਸ਼ਾਹ ਨੇ ਜਦੋਂ ਜਿਵੇਂ ਹਿਊਮਨ ਰਾਈਟਸ ਦੀ ਗੱਲ ਕੀਤੀ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਹਾਂ ਦੇ ਨਾਅਰੇ ਵਾਸਤੇ ਅੱਜ ਦੁਨੀਆ ਗੱਲ ਕਰੇ। ਬਸ ਇਹ ਸਾਡੀ ਲੜਾਈ ਵੋਟਾਂ ਦੀ ਹੈ। ਬਾਕੀ ਜਿਹੜਾ ਹੈਗਾ ਪ੍ਰਭੂ ਸੱਤਾ ਸੰਪੰਨ ਮੁਲਕ ਬਣਾਉਣ ਦਾ ਸਾਡਾ ਜਿਹੜਾ ਸੰਕਲਪ ਹੈ, ਉਹ ਕਿਹਨਾਂ ਹਾਲਾਤਾਂ 'ਚ ਪੈਦਾ ਹੋਇਆ, ਕਦੇ ਗੱਲ ਜ਼ਰੂਰ ਕਰਾਂਗੇ। ਕਿਉਂ ਸੰਤ ਜੀ ਨੇ ਕਿਹਾ ਕਿ ਜੇਕਰ ਦਰਬਾਰ ਸਾਹਿਬ ਦੇ ਵਿੱਚ ਅੱਜ ਮਿਲਟਰੀ ਆਈ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਹ ਜਿਹੜੀ ਨੀਂਹ ਆ ਉਹ ਤਾਂ ਛੇ ਤਰੀਕ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਰੱਖੀ ਜਾ ਚੁੱਕੀ ਹੈ। ਉਹ ਕਿਵੇਂ ਪੜਾਅ ਦਰ ਪੜਾਅ ਇੱਕ ਮੰਜ਼ਿਲ ਨੂੰ ਸਰ ਕਰਨਾ ਆਪਾਂ ਨੇ, ਇਹ ਇੱਕਦਮ ਨਹੀਂ ਹੋ ਸਕਦਾ, ਇਹ ਕਦੇ ਫਿਰ ਵੱਡੀ ਗੱਲ ਕਰਾਂਗੇ। ਪਰ ਅੱਜ ਦਾ ਜਿਹੜਾ ਪੜਾਅ ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ, ਉਹ ਉਸ ਵੱਡੀ ਲੜਾਈ ਦਾ ਇੱਕ ਹਿੱਸਾ ਹੈ ਤੇ ਜ਼ਰੂਰੀ ਹਿੱਸਾ ਹੈ। It's important part of that struggle. ਉਸ ਲੜਾਈ ਦਾ ਇਹ ਇੱਕ ਬਹੁਤ ਮਹੱਤਵਪੂਰਨ ਪੜਾਅ ਹੈ ਤੇ ਉਹ ਪੜਾਅ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਸਰ ਕਰਨਾ ਪੈਂਦਾ। ਮੇਰੇ ਨਾਲ ਜਿਹੜੇ ਸਾਥੀ ਆਏ ਨੇ, ਸਰਦਾਰ ਹਰਦੀਪ ਸਿੰਘ ਜੀ ਆਏ ਨੇ, ਅਜੀਤ ਸਿੰਘ ਜੀ ਬੈਠੇ ਨੇ, ਕੁਲਦੀਪ ਸਿੰਘ ਜੀ ਬੈਠੇ ਨੇ, ਨੌਨਿਹਾਲ ਸਿੰਘ ਜੀ ਦੇ ਘਰੇ ਬੈਠੇ ਹਾਂ ਆਪਾਂ, ਸਾਡੇ ਪਟਿਆਲੇ ਵੀ ਰਹਿੰਦੇ, ਇੱਥੇ ਵੀ ਰਹਿੰਦੇ ਨੇ, ਸੋਢੀ ਸਾਹਿਬ ਆਏ ਨੇ, ਆਪਣਾ ਗਿੱਲ ਸਾਹਿਬ ਆਏ ਨੇ, ਜਿੰਨੇ ਕੋ ਸਾਰਾ ਆਪਣਾ ਗਾਜ਼ੀਪੁਰ ਸਾਹਿਬ, ਜਿੰਨੇ ਵੀ ਸਾਰੇ ਬੱਚੇ ਆਏ ਸਾਡੇ ਨਵੇਂ ਅੱਜ, ਗੁਰਜੀਤ ਗੁਰਜੀਤ ਗੁਰਤੇਜ ਸਿੰਘ ਜੀ ਆਏ ਨੇ। ਇਹਨਾਂ ਨੂੰ ਅਸੀਂ ਪਾਤੜਾਂ ਦੇ ਸ਼ਹਿਰ ਦੇ ਹੁਣੇ ਪ੍ਰਧਾਨ ਲਾ ਕੇ ਆਏ ਹਾਂ, ਜਿਹੜੇ ਨਵੇਂ ਸਾਥੀ ਇੱਥੇ ਨੇ। ਇਹ ਸਾਰੇ ਤੁਸੀਂ ਇੱਕ ਟੀਮ ਹੋ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਕਾਲ।